ਦੋਸਤੋ, ਤੁਸੀਂ ਚਿਰਾਗ ਲੱਗਦੇ, ਦੀਵੇ ਲੱਗਦੇ ਬੜੇ ਦੇਖੇ ਨੇ, ਪਰ ਆਹ ਵੀਰ ਅਲੱਗ ਤਰ੍ਹਾਂ ਦਾ ਹੀ ਚਿਰਾਗ ਲਾਉਣ ਜਾ ਰਹੇ ਆ। ਸ਼ਾਇਦ ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ। ਇਹਨਾਂ ਵੀਰਾਂ ਤੋਂ ਹੀ ਪੁੱਛਦੇ ਆ ਕਿ ਕਿਹੋ ਜਿਹਾ ਚਿਰਾਗ ਲਾਉਣ ਜਾ ਰਹੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੋ ਜਿਹਾ ਚਿਰਾਗ ਲਾਉਣ ਜਾ ਰਹੇ ਹੋ ਤੁਸੀਂ?
ਮੈਂ ਮੁਕੇਸ਼ ਮਲੌਦ, ਪ੍ਰਧਾਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਜੀ।
ਇਹ ਚਿਰਾਗ ਬੇਜ਼ਮੀਨੇ, ਇਹ ਬੇਚਿਰਾਗ ਪਿੰਡ ਆ ਜਿਸ ਜ਼ਮੀਨ ਦੇ ਵਿੱਚ ਅਸੀਂ ਖੜੇ ਆ ਔਰ ਇਸ ਪਿੰਡ ਦੇ ਵਿੱਚ ਕੋਈ ਚਿਰਾਗ ਲਾਉਣ ਵਾਲਾ ਨਹੀਂ, ਇਸ ਕਰਕੇ ਇਹਨੂੰ ਬੇਚਿਰਾਗ ਪਿੰਡ ਦੇ ਨਾਂ ਨਾਲ ਜਾਣਿਆ ਜਾਂਦਾ।
ਜੀ। ਜੀ। ਜੀ।
ਔਰ ਇਹ ਜੀਂਦ ਰਿਆਸਤ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਦੇ ਵਿੱਚ ਆ ਜਿਹਦੇ 'ਚ ਕੋਈ ਇਹਦਾ ਜਿਹੜਾ ਅ, ਕਹਿ ਲਈਏ ਵੀ ਵਾਰਿਸ ਨਹੀਂ ਹੈ।
ਜੀ। ਜੀ ਜੀ।
ਔਰ ਇੱਕ ਪਾਸੇ ਸਾਡੇ ਐਸਸੀ ਭਾਈਚਾਰੇ ਦੇ ਉਹ ਲੋਕ ਨੇ ਜਿਨ੍ਹਾਂ ਕੋਲ ਚਿਰਾਗ ਲਾਉਣ ਲਈ ਕੋਈ ਜ਼ਮੀਨ ਨਹੀਂ, ਕੋਈ ਥਾਂ ਨਹੀਂ ਹੈ।
ਹੂੰ।
ਇਸ ਕਰਕੇ ਇਸ ਨੌ ਸੌ ਸਤਾਈ ਏਕੜ ਜ਼ਮੀਨ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਵੱਲੋਂ ਚਿਰਾਗ ਲਾ ਕੇ ਅਠਾਈ ਫਰਵਰੀ ਨੂੰ ਇਸ ਜ਼ਮੀਨ ਦੇ ਉੱਤੇ ਦਾਅਵੇਦਾਰੀ ਕੀਤੀ ਜਾਣੀ ਆ ਕਿ ਤੁਹਾਡੇ ਵਾਸਤੇ ਚਿਰਾਗ ਲਾਉਣ ਵਾਲਾ ਨਹੀਂ ਕੋਈ ਤੇ ਸਾਡੇ ਕੋਲ ਚਿਰਾਗ ਲਾਉਣ ਲਈ ਜ਼ਮੀਨ ਨਹੀਂ, ਤੇ ਇਹਨੂੰ ਬੇਚਿਰਾਗ ਨੂੰ ਅਸੀਂ ਬੇਗਮਪੁਰੇ ਦੇ ਵਿੱਚ ਬਦਲਣ ਜਾ ਰਹੇ ਹਾਂ।
ਜੀ। ਜੀ। ਜੀ, ਜੀ। ਵੀਰ ਜੀ, ਇਹ ਚਿਰਾਗ ਲਾਉਣ ਦੀ ਤੁਹਾਨੂੰ ਲੋੜ ਕਿਉਂ ਪਈ?
ਕਿਉਂਕਿ ਪੰਜਾਬ ਦੇ ਅੰਦਰ ਜੇ ਅੱਜ ਮੌਜੂਦਾ ਇਹ ਸਮੇਂ ਦੇ ਵਿੱਚ ਦੇਖਿਆ ਜਾਵੇ, ਇੱਕ ਪਾਸੇ ਦਲਿਤ ਲੋਕ ਉਹ ਨੇ ਪੰਜਾਬ ਦੀ, ਜਿਹੜੀ ਪੰਜਾਬ ਦੀ ਪੈਂਤੀ ਪਰਸੈਂਟ ਦੇ ਲਗਭਗ ਆਬਾਦੀ ਆ, ਪਰ ਉਹਨਾਂ ਕੋਲ ਕੋਈ ਵਾਹੀਯੋਗ ਜ਼ਮੀਨ ਨਹੀਂ।
ਜੀ। ਜੀ।
ਜ਼ਮੀਨ ਛੱਡੋ, ਰਹਿਣ ਨੂੰ ਘਰ ਵੀ ਨਹੀਂ ਹੈ।
ਜੀ।
ਮੁੰਡਾ ਵਿਆਹੁਣ ਤੋਂ ਪਹਿਲਾਂ ਲੋਕਾਂ ਨੂੰ ਫਿਕਰ ਲੱਗ ਜਾਂਦਾ ਕਿ ਇਹਦਾ ਕਮਰਾ ਕਿੱਥੇ ਪਾ ਕੇ ਦੇਵਾਂਗੇ।
ਹੂੰ।
ਲੋਕਾਂ ਕੋਲ ਲੈਟਰਿਨ ਬਾਥਰੂਮ ਬਣਾਉਣ ਨੂੰ ਜਗ੍ਹਾ ਨਹੀਂ ਹੈ। ਪਰ ਦੂਜੇ ਪਾਸੇ ਹਾਲ ਇਹ ਆ ਪੰਜਾਬ ਦੇ ਅੰਦਰ ਕਿ ਇੰਨੀ ਸਦੀਆਂ ਟਾਈਮ ਬੀਤਣ ਦੇ ਬਾਵਜੂਦ ਕਾਗਜ਼ਾਂ ਦੇ ਵਿੱਚ ਅਜੇ ਤੱਕ ਅਜਿਹੇ ਪਿੰਡ ਵਸੇ ਹੋਏ ਨੇ ਵੀ ਜਿਹੜੇ ਬੇਚਰਾਗ ਦੇ ਨਾਂ ਦੇ ਉੱਪਰ ਨੇ।
ਹੂੰ।
ਅਰਥਾਤ ਇਹ ਆ ਬਈ ਪਿੰਡ ਇਹ ਉਹ ਪਿੰਡ ਆ ਜਿੱਥੇ ਕੋਈ ਵਸਣ ਨੂੰ ਤਿਆਰ ਨਹੀਂ ਹੈ, ਇੱਥੇ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈ।
ਹੂੰ। ਜੀ।
ਇਹ ਜਿਹੜੀ ਮਹਾਰਾਜਾ ਅ, ਰਣਵੀਰ ਸਿੰਘ ਦੀ ਜ਼ਮੀਨ ਆ, ਜਿਹਦਾ ਆਖਰੀ ਵੰਸ਼ਜ ਸਤਵੀਰ ਸਿੰਘ ਦੀ ਵੀ ਮੌਤ ਹੋ ਚੁੱਕੀ ਆ।
ਜੀ।
ਨੌ ਸੌ ਸਤਾਈ ਏਕੜ ਜ਼ਮੀਨ ਦੇ ਵਿੱਚ ਕੋਈ ਹਜੇ ਤੱਕ ਕਾਗਜ਼ੀ ਰਿਕਾਰਡ ਦੇ ਵਿੱਚ ਇਹ ਦਰਜ ਆ ਵੀ ਇੱਥੇ ਕੋਈ ਵਸਣ ਨੂੰ ਤਿਆਰ ਨਹੀਂ ਹੈ, ਇੱਥੇ ਕੋਈ ਚਿਰਾਗ ਲਾਉਣ ਨੂੰ ਤਿਆਰ ਨਹੀਂ ਹੈ।
ਜੀ।
ਇੱਕ ਪਾਸੇ ਸਰਕਾਰ ਜਿਹੜੀ ਦਾਅਵੇ ਕਰਦੀ ਆ ਵੀ ਅਸੀਂ ਦਲਿਤਾਂ ਦਾ ਹੀ ਭਲੇ ਕਰਾਂਗੇ ਜਾਂ ਫਿਰ ਕਿਸਾਨਾਂ ਮਜ਼ਦੂਰਾਂ ਦੇ ਭਲੇ ਕਰਾਂਗੇ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਅ, ਜਿਹੜਾ ਕਾਗਜ਼ੀ ਰਿਕਾਰਡ ਦੇ ਵਿੱਚ ਐਡੇ ਐਡੇ ਵੱਡੇ ਘਪਲੇ ਕੀਤੇ ਜਾ ਰਹੇ ਨੇ।
ਜੀ।
ਇੱਕ ਪਾਸੇ ਵੈਂਦੜ ਜ਼ਮੀਨ ਪਈ ਆ, ਦੂਜੇ ਪਾਸੇ ਅਸੀਂ ਜਾ ਕੇ ਦੇਖਾਂਗੇ ਜਿੱਥੇ ਸੈਂਕੜੇ ਏਕੜ ਜ਼ਮੀਨ ਆ ਜਿਹੜੀ ਉਹ ਜਿਹੜਾ ਇੱਥੋਂ ਠੇਕਾ ਉੱਥੇ ਗੁਰੂਗ੍ਰਾਮ ਦੇ ਵਿੱਚ ਜਾਂਦਾਗਾ, ਮਹਿਲਾਂ ਦੇ ਵਿੱਚ ਜਾਂਦਾ, ਤੇ ਉਹਨਾਂ ਨੇ ਕਦੇ ਆ ਕੇ ਜ਼ਮੀਨ ਵੱਲ ਵੀ ਨਹੀਂ ਦੇਖਿਆ ਹੈਗਾ।
ਜੀ।
ਦੂਜੇ ਪਾਸੇ ਇਹ ਜਿਹੜੀ ਅਸੀਂ ਬੀੜ ਦੇ ਵਿੱਚ ਖੜੇ ਆ, ਸਿਰਫ ਇੱਥੇ ਕੁਝ ਨੀਲ ਗਊਆਂ ਤੇ ਗਾਵਾਂ ਛੱਡੀਆਂ ਹੋਈਆਂ ਨੇ ਅਵਾਰਾ, ਉਹਦੇ ਨਾਂ ਦੇ ਉੱਪਰ ਕਹਿੰਦੇ ਵਾਈਲਡ ਲਾਈਫ ਸੈਂਚੁਰੀ ਬਣਾਤੀ ਤੇ ਉਹ ਸੈਂਚੁਰੀ ਦੇ ਵਿੱਚ ਜਿਹੜੀ ਪੰਜ ਸੌ ਏਕੜ ਜ਼ਮੀਨ ਆ ਜਿਹੜੀ ਦੱਬ ਕੇ ਰੱਖੀ ਹੋਈ ਆ।
ਜੀ।
ਮਸਲਾ ਸਿਰਫ ਇੰਨਾ ਕਿ ਪੰਜਾਬ ਦੀ ਜਿਹੜੀ ਸਰਪਲਸ ਜ਼ਮੀਨ ਆ, ਵਾਧੂ ਜ਼ਮੀਨ ਆ, ਉਹ ਇਸੇ ਤਰੀਕੇ ਨਾਲ ਬੇਚਰਾਗ ਪਿੰਡਾਂ ਦੇ ਨਾਂ ਦੇ ਉੱਪਰ, ਟਰਸਟਾਂ ਦੇ ਨਾਂ ਦੇ ਉੱਪਰ, ਡੇਰਿਆਂ ਦੇ ਨਾਂ ਦੇ ਉੱਪਰ, ਹੋਰ ਵਾਧੂ ਜਿਹੜਾ ਅਲੱਗ-ਅਲੱਗ ਤਰੀਕੇ ਚੋਰ ਮੋਰੀਆਂ ਰਾਹੀਂ ਅੱਜ ਵੀ ਜਿਹੜਾ ਲੋਕਾਂ ਤੋਂ ਦੂਰ ਆ ਉਹ ਰੱਖੀ ਹੋਈ ਆ।
ਜੀ। ਜੀ। ਅੱਛਾ ਵੀਰ ਜੀ, ਇਹ ਇੱਕੋ ਹੀ ਪਿੰਡ ਨੂੰ ਤੁਸੀਂ ਮਤਲਬ ਚਿਰਾਗ ਲਾਉਣ ਜਾ ਰਹੇ ਹੋ ਕਿ ਹੋਰ ਵੀ ਪਿੰਡਾਂ?
ਜਦੋਂ ਤੁਸੀਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਇਹ ਤੋਂ ਬਿਨਾਂ ਇੱਕ ਸੌ ਤਰਵੰਜਾ ਪਿੰਡ ਹੋਰ ਨੇ ਜਿਹੜਾ ਗੂਗਲ ਤੇ ਸਰਚ ਕਰਨ ਤੋਂ ਪਤਾ ਲੱਗਦਾ ਵੀ ਜਿੱਥੇ ਜਿਹੜੇ ਬੇਚਰਾਗ ਪਿੰਡ ਨੇ, ਜਿੱਥੇ ਕੋਈ ਵਸੋਂ ਨਹੀਂ, ਪਰ ਇਹਨਾਂ ਜ਼ਮੀਨਾਂ ਦੀ ਕਮਾਈ ਜਿਵੇਂ ਬਿੱਕਰ ਨੇ ਦੱਸਿਆ ਕਿ ਉਹਨਾਂ ਮਹਿਲਾਂ ਦੇ ਵਿੱਚ ਜਾਂਦੀ ਆ।
ਜੀ ਜੀ ਜੀ। ਜੀ।
ਇਸ ਜ਼ਮੀਨ 'ਚ ਉਹਨਾਂ ਨੇ ਕਦੇ ਡੱਕਾ ਦੂਰਾ ਨਹੀਂ ਕੀਤਾ।
ਜੀ।
ਜਦੋਂ ਇਹਦੀਆਂ ਫਰਦਾਂ ਕਢਾਉਂਦੇ ਆ ਤਾਂ ਉਹਦੇ 'ਚ ਕਿਤੇ ਉਹਨਾਂ ਦਾ ਨਾਮ ਨਹੀਂ, ਨਾ ਕਾਸ਼ਤਕਾਰ ਨਾ ਮਾਲਕੀ ਦੇ ਖਾਤੇ 'ਚ।
ਜੀ ਜੀ ਜੀ।
ਪਰ ਫਿਰ ਵੀ ਇਹਨਾਂ ਦਾ ਜ਼ਮੀਨਾਂ ਦਾ ਠੇਕਾ ਉਹ ਦਿੱਲੀ ਨੂੰ ਕਿਉਂ ਜਾਵੇ?
ਜੀ ਜੀ।
ਦੂਜੀ ਗੱਲ, ਇੱਥੇ ਪੰਜਾਬ ਦੇ ਅੰਦਰ ਇੱਕ ਕਾਨੂੰਨ ਆ ਜਿਹਨੂੰ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਕਹਿੰਦੇ ਨੇ।
ਜੀ।
ਸਾਢੇ ਸਤਾਰਾਂ ਏਕੜ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਇੱਕ ਵਿਅਕਤੀ ਨਹੀਂ, ਇੱਕ ਪਰਿਵਾਰ।
ਜੀ। ਜੀ।
ਔਰ ਉਹਦੇ ਮੁਤਾਬਕ ਇਹ ਜ਼ਮੀਨਾਂ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ ਸੀ।
ਜੀ।
ਪਰ ਇਹ ਕਹਿਣ ਨੂੰ ਕਾਗਜ਼ਾਂ ਦੇ ਵਿੱਚ ਉਹ ਜ਼ਮੀਨਾਂ ਵੰਡੀਆਂ ਗਈਆਂ, ਪਰ ਅੱਜ ਵੀ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਤਾਂ ਕੱਲੀ ਇਹ ਜੀਂਦ ਰਿਆਸਤ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਨਹੀਂ, ਇਹਦੇ ਨਾਲ ਹੀ ਇੱਥੋਂ ਬਲਵਾੜ ਦੇ ਸਰਦਾਰ ਨੇ, ਨਾਈ ਵਾਲੇ ਦੇ ਸਰਦਾਰ ਨੇ, ਜਸਟਿਸ ਸਾਰੋਂ ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਚੇਅਰਮੈਨ ਰਹੇ ਨੇ, ਚਾਹੇ ਕਿਸੇ ਦੀ ਵੀ ਸਰਕਾਰ ਹੋਵੇ, ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਹ ਇਸੇ ਢੰਗ ਨਾਲ ਦੋ ਨੰਬਰ ਦੇ ਵਿੱਚ ਰੱਖੀ ਹੋਈ ਆ, ਜਿਹਦੇ ਕਈਆਂ ਦੇ ਤਾਂ ਕਾਗਜ਼ ਜੇ ਕੱਢ ਕੇ ਦੇਖੀਏ ਉਹ ਬੋਲਦੀ ਦਲਿਤਾਂ ਦੇ ਨਾਮ ਦੇ ਉੱਤੇ ਆ, ਕਿਉਂਕਿ ਕੋਈ ਉਹਨਾਂ ਦੇ ਕੰਮ ਕਰਦਾ ਸੀ, ਉਹਨਾਂ ਦੇ ਨਾਮ ਤੇ ਉਹ ਕਾਗਜ਼ਾਂ 'ਚ ਰੱਖੀਆਂ ਹੋਈਆਂ ਨੇ।
ਜੀ। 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 ਜੀ।
ਪਰ ਇਹਦੀ ਕਮਾਈ ਆ ਜਿਹੜੀ ਉਹ ਉਹਨਾਂ ਮਹਿਲਾਂ ਦੇ ਵਿੱਚ ਜਾਂਦੀ ਆ, ਜਿਨ੍ਹਾਂ ਲੋਕਾਂ ਦਾ ਅਸਲ ਦੇ ਵਿੱਚ ਇਹਦੇ ਤੇ ਹੱਕ ਬਣਦਾ ਉਹਨਾਂ ਨੂੰ ਇਸ ਜ਼ਮੀਨ 'ਚ ਦਾਖਲ ਨਹੀਂ ਹੋਣ ਦਿੱਤਾ ਜਾਂਦਾ। ਇਹ ਦੋ ਹਜ਼ਾਰ ਅੱਠ ਦੀ ਪਲੈਨਿੰਗ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਜ਼ਿਕਰ ਆਉਂਦਾ ਕਿ ਜੇ ਇਹ ਕਾਨੂੰਨ ਲਾਗੂ ਹੋ ਜੇ ਤਾਂ ਲਗਭਗ ਸਾਢੇ ਤਿੰਨ ਕਿੱਲੇ ਇੱਕ ਪਰਿਵਾਰ ਨੂੰ ਜ਼ਮੀਨ 'ਚ ਆ ਸਕਦੇ ਨੇ।
ਜੀ। ਹੂੰ।
ਪਰ ਸਰਕਾਰ ਨਾ ਉਸ ਕਾਨੂੰਨ ਨੂੰ ਲਾਗੂ ਕਰਨ ਨੂੰ ਤਿਆਰ ਆ, ਨਾ ਹੀ ਉਹਨਾਂ ਦਾ ਕੋਈ ਗਰੀਬਾਂ ਪ੍ਰਤੀ ਨਜ਼ਰੀਆ। ਉਹ ਸਿਰਫ ਵੋਟਾਂ ਬਟੋਰਨ ਵੇਲੇ ਸ਼ੋਸ਼ੇਬਾਜ਼ੀ ਕਰਦੇ ਨੇ ਕਿ ਅਸੀਂ ਤੁਹਾਡੇ ਵਾਸਤੇ ਜੀ ਪਲਾਟ ਦੇ ਦੇਣੇ ਆ, ਅਸੀਂ ਤੁਹਾਨੂੰ ਨਰੇਗਾ ਦਾ ਕੰਮ ਦੇ ਦਾਂਗੇ।
ਜੀ।
ਅਸੀਂ ਕਹਿੰਦੇ ਆ ਜੇ ਆ ਸਾਡੀ ਜ਼ਮੀਨ 'ਚੋਂ ਸਾਨੂੰ ਹਿੱਸੇਦਾਰੀ ਮਿਲ ਜੇ, ਸਾਨੂੰ ਉਹਨਾਂ ਵੱਲ ਝਾਕਣ ਦੀ ਲੋੜ ਨਹੀਂ, ਫਿਰ ਸਾਡੇ ਲੋਕ ਵੀ ਜ਼ਮੀਨਾਂ ਵਾਲੇ ਹੋਣਗੇ।
ਜੀ।
ਇਸ ਕਰਕੇ ਇਸ ਜ਼ਮੀਨ 'ਚ ਜਿਹੜਾ ਉਹ ਚਿਰਾਗ ਲਾ ਕੇ ਇਹਦੀ ਇੱਕ ਸ਼ੁਰੂਆਤ ਕਰਨ ਜਾ ਰਹੇ ਆ ਤੇ ਲੜਾਈ ਆ ਜਿਹੜੀ ਉਹ ਇੱਥੋਂ ਸਟਾਰਟ ਹੋਣੀ ਆ।
ਵੀਰ ਜੀ, ਐ ਨਹੀਂ ਲੱਗਦਾ ਵੀ ਇਹਦੇ ਨਾਲ ਪਿੰਡਾਂ ਵਿੱਚ ਧੜੇਬੰਦੀਆਂ ਬਣਨਗੀਆਂ, ਵੀ ਤੁਸੀਂ ਧੜੇਬੰਦੀਆਂ ਬਣਾ ਰਹੇ ਹੋ ਪਿੰਡਾਂ ਵਿੱਚ?
ਦੇਖੋ, ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਧੜੇਬੰਦੀ ਵਾਲਾ ਇਹਦੇ ਵਿੱਚ ਕੋਈ ਮਸਲਾ ਨਹੀਂ ਹੈ।
ਜੀ।
ਧੜੇਬੰਦੀਆਂ ਪੈਦਾ ਹਮੇਸ਼ਾ ਉਹ ਕਰਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਪਾੜ ਕੇ ਰਾਜ ਕਰਦੇ ਨੇ ਚੌਧਰੀ। ਇਹੀ ਭੂਮੀਪਤੀ ਜਿਹੜੇ ਇੱਥੇ ਰਾਜ ਕਰਦੇ ਨੇ ਜਾਂ ਇਹਨਾਂ ਦੇ ਕਰਿੰਦੇ ਨੇ ਰਾਜ ਕਰਦੇ ਨੇ ਕਿ ਜਿਹੜੇ ਸਰਕਾਰਾਂ ਦੇ ਵਿੱਚ ਜਿਨ੍ਹਾਂ ਦਾ ਹੱਥ ਪੈਂਦਾ, ਉਹ ਇਹ ਪ੍ਰਚਾਰ ਕਰਦੇ ਨੇ। ਪਰ ਅਸੀਂ ਗੱਲ ਸਿਰਫ ਇੱਥੇ ਇਕੱਲੀ ਮਜ਼ਦੂਰਾਂ ਦੀ ਨਹੀਂ ਕਰਦੇ। ਅਸੀਂ ਕਹਿੰਦੇ ਆ ਵੀ ਨਾਲ ਜਿਹੜੇ ਛੋਟੇ ਕਿਸਾਨ ਨੇ ਜਾਂ ਬੇਜ਼ਮੀਨੇ ਕਿਸਾਨ ਨੇ, ਜਿਹੜਾ ਬਣਦਾ ਹੱਕ ਉਹਨਾਂ ਨੂੰ ਵੀ ਇਹਦੇ ਚੋਂ ਮਿਲਣਾ ਚਾਹੀਦਾ। ਤੇ ਅਸੀਂ ਸੱਦਾ ਵੀ ਦਿੰਦੇ ਆ ਵੀ ਇਕੱਲਾ ਮਜ਼ਦੂਰਾਂ ਦਲਿਤਾਂ ਨੂੰ ਨਹੀਂ, ਬਈ ਜੇ ਉਹ ਮਜ਼ਦੂਰ ਤੇ ਦਲਿਤ ਵੀ ਆਉਣ, ਨਾਲ ਜਿਹੜੇ ਛੋਟੇ ਕਿਸਾਨ ਜ਼ਿਮੀਂਦਾਰ ਭਰਾ ਸਾਡੇ ਨੇਗੇ ਉਹ ਵੀ ਇਹ ਜ਼ਮੀਨ ਦੇ ਵਿੱਚ ਆਉਣ ਤੇ ਆਪਦਾ ਹਿੱਸਾ ਜਿਹੜਾ ਆ ਕੇ ਜ਼ਮੀਨ ਦੇ ਵਿੱਚੋਂ ਬਣਾਉਣ।
ਅੱਛਾ ਵੀਰੇ, ਜਿਹੜਾ ਤੁਸੀਂ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦੀ ਗੱਲ ਕੀਤੀ ਆ, ਉਹਦੇ ਤੇ ਸਰਕਾਰਾਂ ਕਿਉਂ ਚੁੱਪ ਰਹਿੰਦੀਆਂ, ਉਹ ਕਿਉਂ ਨਹੀਂ ਬੋਲਦੀਆਂ?
ਅਸਲ ਦੇ ਵਿੱਚ ਉਹ ਜ਼ਮੀਨਾਂ ਹੈਗੀਆਂ ਕਿਹਦੇ ਕੋਲੇ?
ਜੀ।
ਜੇ ਤੁਸੀਂ ਨਿਗਾਹ ਮਾਰੋਗੇ, ਜਿੰਨੇ ਵੱਡੇ ਪੋਲੀਟੀਸ਼ੀਅਨ ਨੇ, ਇੱਕ ਇੰਟਰਵਿਊ ਦੌਰਾਨ ਕਿਸੇ ਚੈਨਲ ਦੇ ਉੱਤੇ ਸੁਖਬੀਰ ਬਾਦਲ ਆਪ ਮੂੰਹੋਂ ਮੰਨਦੇ ਨੇ ਵੀ ਮੇਰੇ ਸਾਡੀ ਪੱਚੀ ਸੌ ਚੌਵੀ ਸੌ ਏਕੜ ਦੇ ਉੱਤੇ ਅਸੀਂ ਖੇਤੀ ਕਰਦੇ ਹਾਂ।
ਜੀ। ਜੀ ਜੀ।
ਸੁਨੀਲ ਜਾਖੜ ਆ, ਉਹਦੇ ਕੋਲੇ ਸੈਂਕੜੇ ਏਕੜ ਜ਼ਮੀਨ ਆ।
ਜੀ।
ਐਵੇਂ ਵੱਡੇ ਪੋਲੀਟੀਸ਼ੀਅਨ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਦੇ ਹੱਥਾਂ 'ਚ ਆਏ ਜ਼ਮੀਨ।
ਜੀ।
ਦੂਜਾ, ਜਿੰਨੀ ਇੱਥੋਂ ਦੀ I S I P S lobby ਆ, ਡੀ ਸੀ ਐਸ ਐਸ ਪੀ, ਉਸ ਰੈਂਕ ਦੇ ਬੰਦੇ ਨੇ ਜਾਂ ਜੱਜ ਨੇ, ਉਹਨਾਂ ਕੋਲੇ ਇਹ ਪ੍ਰਾਪਰਟੀ ਆ।
ਜੀ। ਜੀ।
ਅਸਲ ਦੇ ਵਿੱਚ ਜਿਹੜੇ ਉਹਨਾਂ ਜ਼ਮੀਨਾਂ ਦੇ ਉੱਤੇ ਕਾਬਜ ਨੇ, ਉਹਨਾਂ ਨੂੰ ਹੀ ਕਿਹਾ ਜਾਂਦਾ ਕਿ ਇਸ ਕਾਨੂੰਨ ਨੂੰ ਲਾਗੂ ਕਰੋ।
ਜੀ।
ਹੁਣ ਜਿੱਦਾਂ ਮੈਂ ਗੱਲ ਕੀਤੀ ਆ ਕਿ ਜਸਟਿਸ ਸਾਰੋਂ, ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਚੇਅਰਮੈਨ ਨੇ, ਜਿਹੜੇ ਅਕਾਲੀਆਂ ਦੇ ਟਾਈਮ 'ਚ ਵੀ, ਕਾਂਗਰਸ ਦੇ ਟਾਈਮ 'ਚ ਵੀ, ਉਹ ਨਹੀਂ ਬਦਲਦੇ, ਉਹਨਾਂ ਕੋਲ ਉਹਨਾਂ ਦੇ ਪਿੰਡ ਦੇ ਵਿੱਚ ਸਾਡੀ ਜਾਣਕਾਰੀ ਮੁਤਾਬਕ ਸਤਾਰਾਂ ਸੌ ਵਿੱਘਾ ਜ਼ਮੀਨ ਦਾ।
ਜੀ। ਜੀ।
ਉਹ ਤੋਂ ਬਿਨਾਂ ਇੱਧਰ ਉੱਧਰ ਜਿਹੜੀਆਂ ਬੇਨਾਮੀਆਂ ਰੱਖੀਆਂ ਨੇ, ਉਹਨਾਂ ਦਾ ਪਤਾ ਹੀ ਨਹੀਂ ਹੈ। ਇਸ ਕਰਕੇ ਉਹ ਕਦੋਂ ਜਾਣਗੇ ਵੀ ਅਸੀਂ ਆਪਦੀਆਂ ਹੀ ਜ਼ਮੀਨਾਂ ਜਿਹੜੀਆਂ ਉਹ ਗਰੀਬ ਲੋਕਾਂ ਦੇ ਵਿੱਚ ਵੰਡ ਦਈਏ। ਇਹ ਤਾਂ ਬਿਲਕੁਲ ਜਿਵੇਂ ਨਾ ਇੱਕ ਛੋਟੇ ਹੁੰਦੇ ਸਾਨੂੰ ਸਕੂਲ 'ਚ ਪੜ੍ਹਾਉਂਦੇ ਸੀ ਵੀ ਜਿਹੜਾ ਕਾਨੂੰਨ ਆ ਸਾਡਾ, ਇਹ ਬੜਾ ਕਠੋਰ ਤੇ ਲਚਕੀਲਾ।
ਜੀ। ਜੀ ਜੀ।
ਤੇ ਹੁਣ ਜਦੋਂ ਇਹ ਇਸ ਕਾਨੂੰਨ ਨੂੰ ਉਸ ਨਜ਼ਰ ਨਾਲ ਦੇਖਦੇ ਆ, ਉਦੋਂ ਪਤਾ ਲੱਗਦਾ ਵੀ ਜੇ ਚੰਦਭਾਨ ਪਿੰਡ ਦਾ ਇੱਕ ਦਲਿਤ ਸਰਪੰਚ ਆਪਣੀ ਮਰਜ਼ੀ ਨਾਲ ਸਰਪੰਚੀ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਕਾਨੂੰਨ ਕਠੋਰ ਇੰਨਾ ਹੋ ਜਾਂਦਾ ਵੀ ਉਹਨਾਂ ਦੇ ਘਰਾਂ ਦਾ ਤਹਿਸ ਨਹਿਸ ਕਰ ਦਿੰਦੇ ਨੇ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜਨ ਤੱਕ ਪੁਲਿਸ ਆ ਜਿਹੜੀ ਆ ਜਾਂਦੀ ਆ। ਉਹਨਾਂ ਲਈ ਕਾਨੂੰਨ ਹੋ ਜਾਂਦਾ ਕਠੋਰ ਸਖਤ, ਤੇ ਫਿਰ ਲਚਕੀਲਾ ਕਿਹਨਾਂ ਲਈ ਆ? ਆ ਜਿਹੜੇ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਬੈਠੇ ਨੇ ਤੇ ਉਹੀ ਸੰਵਿਧਾਨ ਦਾ ਵੀ ਰੌਲਾ ਪਾਉਂਦੇ ਨੇ, ਕਾਨੂੰਨ ਦਾ ਵੀ ਰੌਲਾ ਪਾਉਂਦੇ ਨੇ। ਜੇ ਕਿਤੇ ਅਸੀਂ ਪ੍ਰੋਟੈਸਟ ਕਰੀਏ ਤਾਂ ਸਾਨੂੰ ਉਹ ਦੱਸਦੇ ਨੇ ਵੀ ਇੱਥੇ ਇੱਕ ਸੌ ਚੁਤਾਲੀ ਲੱਗੀ ਹੋਈ ਆ, ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ।
ਜੀ।
ਜਦ ਕਿ ਉਹ ਕੋਠੀਆਂ 'ਚ ਮਹਿਲਾਂ 'ਚ ਬੈਠ ਕੇ, ਉਹ ਇਹਨਾਂ ਕੁਰਸੀਆਂ ਦੇ ਉੱਤੇ ਬੈਠ ਕੇ ਇਸ ਕਾਨੂੰਨ ਦੇ ਰਾਖੇ ਬਣ ਕੇ ਇਸ ਕਾਨੂੰਨ ਨੂੰ ਤੋੜਨ ਵਾਲੇ ਪਾਸੇ ਚੱਲੇ ਹੋਏ ਨੇ। ਸਭ ਤੋਂ ਪਹਿਲਾਂ ਉਹ ਇਸ ਕਾਨੂੰਨ ਨੂੰ ਤੋੜਦੇ ਨੇ ਜਿਹਦੇ ਮੁਤਾਬਕ ਸਾਢੇ ਸਤਾਰਾਂ ਕਿੱਲੇ ਤੋਂ ਉੱਪਰਲੀ ਜ਼ਮੀਨ, ਅਸੀਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੀ ਹੁੰਦੇ ਸੀ ਕਿ ਡੰਗਰਾਂ ਪਸ਼ੂਆਂ ਦੇ ਨਾਮ ਤੇ, ਮੱਝ ਕੋਰ ਝੋਟਾ ਸਿੰਘ ਦੇ ਨਾਂ ਤੇ ਜ਼ਮੀਨਾਂ ਨੇ।
ਜੀ। ਜੀ ਜੀ।
ਪਰ ਅਸੀਂ ਜਦੋਂ ਆਹ ਆਹ ਜ਼ਮੀਨ ਦੀਆਂ ਫਰਦਾਂ ਕਢਾਈਆਂ ਤਾਂ ਇਸ ਜ਼ਮੀਨ ਦਾ ਇੱਕ ਹਿੱਸਾ ਸਰਕਾਰ ਵਾਲਾ ਦੇ ਨਾਮ ਤੇ ਬੋਲ ਰਿਹਾ।
ਜੀ।
ਜਦੋਂ ਅਸੀਂ ਜਾਣਕਾਰੀ ਲਈ, ਨਾ ਤਾਂ ਸਰਕਾਰ ਵਾਲਾ ਨਾਂ ਦਾ ਕੋਈ ਬੰਦਾ, ਨਾ ਉਹ ਪੰਜਾਬ ਸਰਕਾਰ ਆ, ਨਾ ਕੇਂਦਰ ਸਰਕਾਰ ਆ।
ਜੀ।
ਲੋਕਾਂ ਨੂੰ ਡਰਾਉਣ ਲਈ ਸਰਕਾਰ ਵਾਲਾ ਨਾਂ ਦਾ ਸ਼ਬਦ ਦਾ ਵਰਤ ਲਿਆ ਵੀ ਇੱਧਰ ਨੂੰ ਸਾਡੀ ਜ਼ਮੀਨ ਵੱਲ ਨੂੰ ਝਾਕੇ ਨਾ ਕੋਈ।
ਜੀ।
ਇਸ ਢੰਗ ਨਾਲ ਮਤਲਬ ਉਹ ਹੇਰਾਫੇਰੀਆਂ ਕਰਕੇ ਇਹਨਾਂ ਕਾਨੂੰਨਾਂ ਨੂੰ ਆਪਦੇ ਮੁਤਾਬਕ ਜਿਹੜਾ ਢਾਲਦੇ ਨੇ। ਇਸ ਕਰਕੇ ਇਹ ਜਿਹੜੇ ਕਾਨੂੰਨ ਨੇ, ਇਹ ਬਣੇ ਵੀ ਉਦੋਂ ਸੀ ਜਦੋਂ ਲੋਕਾਂ ਨੇ ਇਹਨਾਂ ਵੱਡੇ ਸਰਦਾਰਾਂ ਦੀਆਂ ਜ਼ਮੀਨਾਂ 'ਚ ਆਪ ਝੰਡੇ ਗੱਡਣੇ ਸ਼ੁਰੂ ਕੀਤੇ ਤੇ ਇਹਨਾਂ ਕਾਨੂੰਨਾਂ ਨੂੰ ਜਿਹੜਾ ਲਾਗੂ ਵੀ ਉਦੋਂ ਹੀ ਕਰਵਾਇਆ ਜਾਣਾ ਜਦੋਂ ਇਸ ਜ਼ਮੀਨ 'ਚ ਆ ਕੇ ਝੰਡਾ ਲੱਗੂਗਾ।
ਜੀ,
ਔਰ ਇਸੇ ਕਰਕੇ ਇਹ ਦੀਵੇ ਦੀ ਸ਼ੁਰੂਆਤ ਆ ਕਿ ਦੀਵਾ ਲੱਗੂ ਤੇ ਇੱਥੋਂ ਗੱਲ ਸ਼ੁਰੂਆਤ ਜਿਹੜੀ ਆ ਉਹ ਹੋਊਗੀ, ਤੇ ਫਿਰ ਪੰਜਾਬ ਦੇ ਅੰਦਰ ਉਹ ਹਜ਼ਾਰਾਂ ਏਕੜ ਜ਼ਮੀਨ ਵਾਸਤੇ ਉਹ ਲੋਕ ਸਾਡੇ ਦਾਅਵੇਦਾਰੀ ਕਰਨਗੇ। ਕਿਉਂਕਿ ਮੇਰੇ ਯਾਦ ਆ ਜਦੋਂ ਅਸੀਂ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਮੰਗਿਆ ਸੀ ਉਹ ਵੀ ਕਾਨੂੰਨ ਉੱਨੀ ਸੌ ਚੌਂਹਠ ਦਾ ਬਣਿਆ ਹੋਇਆ, ਪਰ ਲਾਗੂ ਦੋ ਹਜ਼ਾਰ ਚੌਦਾਂ ਜਾ ਕੇ ਹੁੰਦਾ, ਜਦੋਂ ਬਲਦ ਕਲਾਂ ਦੇ ਲੋਕਾਂ ਨੂੰ ਆਪਦੇ ਹਿੱਸੇ ਦੀ ਜ਼ਮੀਨ ਲੈਣ ਵਾਸਤੇ ਜਦੋਂ ਉਹ ਮੰਗ ਕਰਦੇ ਨੇ, ਚੱਕ ਕੇ ਇਕਤਾਲੀ ਬੰਦਿਆਂ ਨੂੰ ਜੇਲ੍ਹ 'ਚ ਤੁੰਨ ਦਿੰਦੇ ਨੇ ਔਰ ਉਹਨਾਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਪਾਉਂਦੇ ਨੇ।
ਜੀ,
ਪੁਲਿਸ ਆ ਜਿਹੜੀ ਵਿਹੜਿਆਂ 'ਚ ਵੜ ਕੇ ਉਹਨਾਂ ਦੀ ਕੁੱਟਮਾਰ ਕਰਦੀ ਆ, ਪਰ ਲੋਕ ਖੜੇ ਲੜੇ। ਅੱਜ ਡੇਢ ਸੌ ਦੇ ਲਗਭਗ ਪਿੰਡਾਂ ਦੇ ਵਿੱਚ ਵੀਹ ਹਜ਼ਾਰ ਵਿੱਘੇ ਤੋਂ ਉੱਪਰ ਜ਼ਮੀਨ ਅਸੀਂ ਜਿਹੜਾ ਉਹਨਾਂ ਦੀ ਝੋਲੀ ਪਾਈ ਆ ਤੇ ਉਹ ਆਪਦੇ ਰੇਟ ਦੇ ਮੁਤਾਬਕ ਪਾਈ ਆ। ਇਸ ਕਰਕੇ ਉਦੋਂ ਵੀ ਲੋਕ ਟਿਚਰਾਂ ਕਰਦੇ ਸੀ ਵੀ ਐਂ ਤੁਹਾਨੂੰ ਕੌਣ ਵੜਨ ਦੇ ਦੂ, ਤੁਹਾਡੀਆਂ ਕਿਹੜੀਆਂ ਜ਼ਮੀਨਾਂ ਨੇ।
ਜੀ,
ਪਰ ਜੇ ਲੋਕ ਅੜੇ ਲੜੇ ਤੇ ਆ ਜ਼ਮੀਨਾਂ ਅੱਜ ਉਹਨਾਂ ਕੋਲ ਨੇ। ਔਰ ਹੁਣ ਜਦੋਂ ਇਹ ਸੀਲਿੰਗ ਐਕਟ ਵਾਲੀ ਗੱਲ ਚੱਲੀ ਆ ਤਾਂ ਇੱਥੇ ਵੀ ਇਹ ਚਰਚਾ ਪਿੰਡਾਂ ਦੇ ਵਿੱਚ ਆ।
ਜੀ,
ਕੋਈ ਕਹਿੰਦਾ ਜੀ ਇਹ ਵੱਟ ਪਿੱਛੇ ਕਤਲ ਕਰ ਦਿੰਦੇ ਨੇ, ਕੌਣ ਤੁਹਾਨੂੰ ਵੜਨ ਦੇ ਦੂ?
ਹੂੰ ਜੀ,
ਅਸਲ ਦੇ ਵਿੱਚ ਇਹ ਜਿਹੜੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ, ਉਹ ਲੋਕ ਤਾਂ ਕਦੇ ਆ ਕੇ ਵੱਟ ਤੇ ਚੜ੍ਹੇ ਹੀ ਨਹੀਂ, ਉਹਨਾਂ ਨੇ ਵੱਟ ਪਿੱਛੇ ਕੀ ਕਤਲ ਕਰਨਾ?
ਹੂੰ
ਵੱਟ ਪਿੱਛੇ ਕਤਲ ਤਾਂ ਉਹ ਜਿਹੜੀ ਆਮ ਕਿਸਾਨੀ ਆ, ਜਿਹੜੇ ਮਿੱਟੀ ਨਾਲ ਮਿੱਟੀ ਹੁੰਦੇ ਨੇ, ਉਹ ਕਰਦੇ ਨੇ। ਇਸ ਕਰਕੇ ਇਹ ਵੱਟਾਂ ਨੇ ਜਿਹੜੀਆਂ, ਇਹ ਸਿੱਧੀਆਂ ਅਸੀਂ ਕਰਨੀਆਂ ਜਾਣਦੇ ਹਾਂ, ਇਹ ਪਹਿਲਾਂ ਵੀ ਕੀਤੀਆਂ ਨੇ। ਇਹ ਜ਼ਮੀਨ ਦੀ ਵੰਡ ਪਹਿਲੀ ਵਾਰ ਨਹੀਂ ਹੋਣੀ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕੀਤੀ। ਇਹ ਜ਼ਮੀਨ ਦੀ ਵੰਡ ਜਿਹੜੀ ਲਾਲ ਪਾਰਟੀ ਦੀ ਅਗਵਾਈ 'ਚ ਪੈਪਸੂ ਦੀ ਮੁਜ਼ਾਹਰਾ ਮੂਵਮੈਂਟ ਵੇਲੇ ਵੀ ਹੋਈ, ਤੇ ਇੱਕ ਵਾਰ ਫੇਰ ਜਿਵੇਂ ਕਹਿੰਦੇ ਨੇ ਇਤਿਹਾਸ ਆਪਦੇ ਆਪ ਨੂੰ ਦੁਹਰਾਉਂਦਾ, ਤਾਂ ਇਹ ਦੁਬਾਰਾ ਜਿਹੜਾ ਉਹ ਚੱਕਰ ਆ ਉਹ ਮੁੜ ਕੇ ਆ ਰਿਹਾ।
ਜੀ,
ਤੇ ਜਿਹੜੀ ਇਹ ਪੈਂਤੀ ਪਰਸੈਂਟ ਆਬਾਦੀ ਬੇਜ਼ਮੀਨੀ ਆ, ਬੇਘਰੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਵਾਲੀ ਹੋਊਗੀ।
ਜੀ,